ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਡੰਡਵਤ ਹੋ ਕੇ ਬੜੇ ਸਤਿਕਾਰ ਦੇ ਨਾਲ ਮੱਥਾ ਟੇਕਦੇ ਹਾਂ, ਜੋ ਕਿ ਬਹੁਤ ਹੀ ਚੰਗੀ ਗੱਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਸਾਡੇ ਮਹਾਨ ਗੁਰੂ ਸਾਹਿਬ ਜੀ ਬੋਲਦੇ ਹਨ। ਸਾਡੇ ਗੁਰੂ ਸਾਹਿਬ ਜੀ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਵਾਰ-ਵਾਰ ਹੁਕਮ ਕਰਦੇ ਹਨ ਕਿ ਈਸ਼ਵਰ ਦਾ ਸੱਚਾ ਨਾਮ ਜਪਣਾ ਹੀ ਸਭ ਤੋਂ ਉੱਚਾ ਧਰਮ ਹੈ, ਕਿ ਈਸ਼ਵਰ ਦਾ ਸੱਚਾ ਨਾਮ ਜਪਣਾ ਹੀ ਸਭ ਤੋਂ ਉੱਚਾ ਧਰਮ ਹੈ। ਅੱਗੇ ਅਸੀਂ ਆਪਣੇ ਗੁਰੂਆਂ ਦੇ ਵਿਚਾਰ ਸੁਣਦੇ ਹਾਂ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਗਲ ਧਰਮ ਮੇ ਸ਼੍ਰੇਸ਼ਠ ਧਰਮ, ਹਰ ਕਾ ਨਾਮ ਜਪ ਨਿਰਮਲ ਕਰਮ। ਕਿ ਸਾਰੇ ਧਰਮਾਂ ਦੇ ਉੱਤੋਂ, ਸਾਰੇ ਧਰਮਾਂ ਤੋਂ ਜੇ ਕੋਈ ਉੱਪਰ ਦਾ ਧਰਮ ਹੈ ਤਾਂ ਉਹ ਉਸ ਈਸ਼ਵਰ ਦਾ ਨਾਮ ਜਪਣਾ ਹੀ ਸਭ ਤੋਂ ਉੱਪਰ ਦਾ ਧਰਮ ਹੈ। ਸਗਲ ਧਰਮ ਮੈਂ ਸ਼੍ਰੇਸ਼ਠ ਧਰਮ, ਹਰ ਕਾ ਨਾਮ ਜਪ ਨਿਰਮਲ ਕਰਮ। ਕਿ ਉਹ ਈਸ਼ਵਰ ਦਾ ਸੱਚਾ ਨਾਮ ਜਪਣਾ ਤੇ ਚੰਗੇ ਅਤੇ ਚੰਗੇ ਕੰਮ ਕਰਨਾ ਹੀ ਸਭ ਤੋਂ ਉੱਪਰ ਦਾ ਧਰਮ ਹੈ। ਇਸ ਤੋਂ ਉੱਪਰ ਹੋਰ ਕੋਈ ਵੀ ਧਰਮ ਨਹੀਂ ਹੈ। ਅੱਗੇ ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਦੇ ਵਿੱਚ 58 ਅੰਗ ਤੇ ਲਿਖਦੇ ਹਨ, ਕਿਉ ਨਾ ਜਪੋ ਤਾਂ ਕੋ ਤੁਮ ਭਾਈ, ਅੰਤ ਕਾਲ ਜੋ ਹੋਏ ਸਹਾਈ। ਕਿ ਹੇ ਸੰਸਾਰ ਦੇ ਲੋਕੋ, ਤੁਸੀਂ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਿਉਂ ਨਹੀਂ ਕਰਦੇ? ਅੰਤ ਕਾਲ ਜੋ ਹੋਏ ਸਹਾਈ, ਜਿਸ ਨੇ ਅੰਤ ਸਮੇਂ ਤੁਹਾਡਾ ਸਾਥ ਦੇਣਾ ਹੈ। ਫੋਕਟ ਧਰਮ ਲਖੋ ਕਰ ਭਰਮਾ, ਇਨ ਤੇ ਸਰਤ ਨ ਕੋਈ ਕਰਮਾ। ਫੋਕਟ ਧਰਮ ਲਖੋ ਕਰ ਭਰਮਾ, ਇਨ ਤੇ ਸਰਤ ਨ ਕੋਈ ਕਰਮਾ। ਤੁਸੀਂ ਐਵੇਂ ਧਰਮ ਦੇ ਨਾਂ ਤੇ, ਤੁਸੀਂ ਐਵੇਂ ਧਰਮ ਦੇ ਨਾਂ ਤੇ ਫੋਕੇ ਭਰਮਾਂ ਦੇ ਵਿੱਚ ਪਏ ਹੋਏ ਹੋ। ਤੁਸੀਂ ਐਵੇਂ ਧਰਮ ਦੇ ਨਾਂ ਤੇ ਫੋਕੇ ਭਰਮਾਂ ਦੇ ਵਿੱਚ ਹੀ ਪਏ ਹੋਏ ਹੋ। ਇਸ ਤਰ੍ਹਾਂ ਇਹਨਾਂ ਦੇ ਨਾਲ ਤੁਹਾਡਾ ਕੋਈ ਵੀ ਕੰਮ ਸੌਰਨ ਵਾਲਾ ਨਹੀਂ ਹੈ। ਇਸ ਦੇ ਨਾਲ ਤੁਹਾਡਾ ਕੋਈ ਵੀ ਕੰਮ ਪੂਰਾ ਹੋਣ ਵਾਲਾ ਨਹੀਂ ਹੈ। ਕੇਵਲ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਨਾ ਹੀ ਸਭ ਤੋਂ ਉੱਚਾ ਧਰਮ ਹੈ। ਤੁਸੀਂ ਉਸ ਸੱਚੇ ਨਾਮ ਦਾ ਸਿਮਰਨ ਕਰੋ, ਉਹ ਹੀ ਸਭ ਤੋਂ ਉੱਚਾ ਧਰਮ ਹੈ। ਕਿਉ ਨਾ ਜਪੋ ਤਾਂ ਕੋ ਤੁਮ ਭਾਈ, ਅੰਤ ਕਾਲ ਜੋ ਹੋਏ ਸਹਾਈ, ਫੋਕਟ ਧਰਮ ਲਖੋ ਕਰ ਭਰਮਾ। ਤੁਸੀਂ ਧਰਮ ਦੇ ਨਾਂ ਤੇ ਕਿਉਂ ਐਵੇਂ ਫੋਕੇ ਭਰਮਾਂ ਦੇ ਵਿੱਚ ਪਏ ਹੋਏ ਹੋ?
ਇਨ ਤੇ ਸਰਤ ਨ ਕੋਈ ਕਰਮਾ, ਇਸ ਦੇ ਨਾਲ ਤੁਹਾਡਾ ਕੋਈ ਵੀ ਕੰਮ ਪੂਰਾ ਹੋਣ ਵਾਲਾ ਨਹੀਂ ਹੈ। ਭਾਵ ਤੁਸੀਂ ਕਦੇ ਵੀ 84 ਲੱਖ ਜੂਨੀਆਂ ਤੋਂ ਮੁਕਤ ਨਹੀਂ ਹੋ ਸਕਦੇ। ਅੱਗੇ ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਦੇ ਵਿੱਚ 58 ਅੰਗ ਤੇ ਹੋਰ ਲਿਖਦੇ ਹਨ, ਕੋਈ ਪੜਤ ਕੁਰਾਨ ਕੋ ਕੋਈ ਪੜਤ ਪੁਰਾਣ, ਕਾਲ ਨਾ ਸਕਤ ਬਚਾਏ ਕੇ ਸਭ ਫੋਕਟ ਧਰਮ ਨਿਧਾਨ। ਗੁਰੂ ਗੋਬਿੰਦ ਸਿੰਘ ਜੀ ਇਸ ਸੰਸਾਰ ਦੇ ਲੋਕਾਂ ਦੀ ਹਾਲਤ ਦੱਸਦੇ ਹੋਏ ਕਹਿੰਦੇ ਹਨ, ਗੁਰੂ ਗੋਬਿੰਦ ਸਿੰਘ ਜੀ ਇਸ ਸੰਸਾਰ ਦੇ ਲੋਕਾਂ ਦੀ ਹਾਲਤ ਦੱਸਦੇ ਹੋਏ ਸਮਝਾਉਂਦੇ ਹਨ ਕਿ ਕੋਈ ਕੁਰਾਨ ਨੂੰ ਪੜ੍ਹੀ ਜਾ ਰਹੇ ਹਨ ਤੇ ਕੋਈ ਪੁਰਾਣਾਂ ਨੂੰ ਪੜ੍ਹੀ ਜਾ ਰਹੇ ਹਨ ਤੇ ਕੋਈ ਇਸੇ ਤਰ੍ਹਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਹੀ ਦਿਨ ਰਾਤ ਪੜ੍ਹਦੇ ਰਹਿੰਦੇ ਹਨ। ਉਹਨਾਂ ਦੇ ਉੱਤੇ ਭੋਰਾ ਵੀ ਅਮਲ ਨਹੀਂ ਕਰਦੇ, ਉਹਨਾਂ ਦੇ ਉੱਤੇ ਭੋਰਾ ਵੀ ਅਮਲ ਨਹੀਂ ਕਰਦੇ। ਇਸੇ ਤਰ੍ਹਾਂ ਇਹ ਸੰਸਾਰ ਦੇ ਲੋਕ ਹੋਰ ਵੀ ਕਈ ਧਾਰਮਿਕ ਗ੍ਰੰਥਾਂ ਆਦਿ ਨੂੰ ਪੜ੍ਹਦੇ ਰਹਿੰਦੇ ਹਨ, ਪਰ ਉਹਨਾਂ ਦੇ ਉੱਤੇ ਕੋਈ ਭੋਰਾ ਵੀ ਅਮਲ ਨਹੀਂ ਕਰਦੇ। ਕੋਈ ਪੜ੍ਹਤ ਕੁਰਾਨ ਕੋ ਕੋਈ ਪੜ੍ਹਤ ਕੁਰਾਨ ਪੁਰਾਣ, ਕਾਲ ਨਾ ਸਕਤ ਬਚਾਏ ਕੇ ਸਭ ਫੋਕਟ ਧਰਮ ਨਿਧਾਨ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਇਹ ਸੰਸਾਰ ਦੇ ਲੋਕ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਉਹਨਾਂ ਦੇ ਉੱਤੇ ਵਿਚਾਰ ਕੀਤੇ ਤੋਂ ਬਿਨਾਂ, ਉਹਨਾਂ ਦੇ ਉੱਤੇ ਵਿਚਾਰ ਕੀਤੇ ਤੋਂ ਬਿਨਾਂ ਸਭ ਕੁਛ ਫੋਕਟ ਹੀ ਕਰੀ ਜਾ ਰਹੇ ਹਨ। ਪਰ ਇਸ ਤਰ੍ਹਾਂ ਇਹਨਾਂ ਨੂੰ ਉਸ ਕਾਲ ਦੇ ਪੰਜੇ ਤੋਂ ਕੋਈ ਵੀ ਨਹੀਂ ਬਚਾ ਸਕਦਾ। ਇਸ ਤਰ੍ਹਾਂ ਇਹਨਾਂ ਨੂੰ ਉਸ ਕਾਲ ਦੇ ਪੰਜੇ ਤੋਂ ਕੋਈ ਵੀ ਨਹੀਂ ਬਚਾ ਸਕਦਾ। ਕੋਈ ਪੜਤ ਕੁਰਾਨ ਕੋ ਕੋਈ ਪੜਤ ਪੁਰਾਣ, ਕਾਲ ਨਾ ਸਕਤ ਬਚਾਏ ਕੇ ਸਭ ਫੋਕਟ ਧਰਮ ਨਿਧਾਨ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਸੰਸਾਰ ਦੇ ਲੋਕ ਜਿਸ ਤਰ੍ਹਾਂ ਧਾਰਮਿਕ ਗ੍ਰੰਥਾਂ ਨੂੰ ਦਿਨ ਰਾਤ ਪੜ੍ਹਦੇ ਰਹਿੰਦੇ ਹਨ, ਉਹਨਾਂ ਦੇ ਉੱਤੇ ਕੋਈ ਭੋਰਾ ਵੀ ਅਮਲ ਨਹੀਂ ਕਰਦੇ। ਇੱਕ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਇੱਕ ਪੂਰਨ ਸੰਤ ਸਾਧੂ ਬ੍ਰਹਮ ਗਿਆਨੀ ਦੀ ਸੰਗਤ ਕਰਕੇ, ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ, ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ, ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਕੇ ਹੀ ਕਾਲ ਦੇ ਪੰਜੇ ਤੋਂ ਬਚਿਆ ਜਾ ਸਕਦਾ ਹੈ। ਇਸ ਤੋਂ ਬਿਨਾਂ ਸਾਡੇ ਗੁਰੂਆਂ ਨੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਕਾਲ ਦੇ ਪੰਜੇ ਤੋਂ ਬਚਣ ਦਾ ਹੋਰ ਕੋਈ ਵੀ ਦੂਜਾ ਤਰੀਕਾ ਨਹੀਂ ਲਿਖਿਆ ਹੈ। ਕੋਈ ਪੜਤ ਕੁਰਾਨ ਕੋ ਕੋਈ ਪੜਤ ਪੁਰਾਣ, ਕਾਲ ਨਾ ਸਕਤ ਬਚਾਏ ਕੇ ਸਭ ਫੋਕਟ ਧਰਮ ਨਿਧਾਨ। ਧਰਮ ਦੇ ਨਾਂ ਤੇ ਜੋ ਇਸ ਸੰਸਾਰ ਦੇ ਲੋਕ ਧਾਰਮਿਕ ਗ੍ਰੰਥਾਂ ਨੂੰ ਦਿਨ ਰਾਤ ਪੜ੍ਹਦੇ ਰਹਿੰਦੇ ਹਨ, ਉਹਨਾਂ ਦੇ ਉੱਤੇ ਅਮਲ ਨਹੀਂ ਕਰਦੇ, ਕਿਸੇ ਪੂਰੇ ਸੰਤ ਸਾਧੂ ਬ੍ਰਹਮ ਗਿਆਨੀ ਦੀ ਸੰਗਤ ਨਹੀਂ ਕਰਦੇ, ਉਹਨਾਂ ਤੋਂ ਉਹ ਨਾਮ ਸ਼ਬਦ ਲੈ ਕੇ ਉਸ ਦਾ ਸਿਮਰਨ ਨਹੀਂ ਕਰਦੇ, ਉਹਨਾਂ ਨੂੰ ਕਾਲ ਦੇ ਪੰਜੇ ਤੋਂ ਕੋਈ ਵੀ ਨਹੀਂ ਬਚਾ ਸਕਦਾ। ਅੱਗੇ 1357 ਅੰਕ ਤੇ ਇੱਕ ਭਗਤ ਬੇਣੀ ਜੀ ਹੋਏ ਹਨ, ਉਹ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਜਿਨ ਆਤਮ ਤਤ ਨਾ ਚੀਨਿਆ, ਜਿਸ ਨੇ ਇੱਕ ਪੂਰੇ ਸੰਤ ਮਹਾਂਪੁਰਖ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ, ਉਹ ਮਹਾਨ ਆਤਮਿਕ ਗਿਆਨ ਪ੍ਰਾਪਤ ਨਹੀਂ ਕੀਤਾ, ਸਭ ਫੋਕਟ ਧਰਮ ਅਭੀਨਿਆ, ਉਹ ਧਰਮ ਦੇ ਨਾਂ ਤੇ ਜੋ ਕੁਝ ਵੀ ਕਰ ਰਹੇ ਹਨ, ਉਹ ਧਰਮ ਦੇ ਨਾਂ ਤੇ ਜੋ ਕੁਝ ਵੀ ਕਰ ਰਹੇ ਹਨ, ਸਭ ਕੁਝ ਫੋਕਟ ਹੀ ਕਰੀ ਜਾ ਰਹੇ ਹਨ। ਕਹੋ ਬੇਣੀ ਗੁਰਮੁਖ ਧਿਆਵੇ, ਬਿਨਾਂ ਸਤਿਗੁਰੂ ਵਾਟ ਨਾ ਪਾਵੇ। ਭਗਤ ਬੇਣੀ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਉਸ ਬ੍ਰਹਮ ਗਿਆਨ ਨੂੰ ਇੱਕ ਪੂਰੇ ਸੰਤ ਮਹਾਂਪੁਰਖ ਦੀ ਸੰਗਤ ਕਰਕੇ, ਸੰਗਤ ਤੋਂ ਬਿਨਾਂ ਕਿ ਉਸ ਬ੍ਰਹਮ ਗਿਆਨ ਨੂੰ ਇੱਕ ਪੂਰੇ ਸੰਤ ਸਾਧੂ ਬ੍ਰਹਮ ਗਿਆਨੀ ਦੀ ਸੰਗਤ ਤੋਂ ਬਿਨਾਂ ਕਦੇ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਤੇ ਉਸ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਕੇ ਹੀ ਅਸੀਂ ਇਸ ਭਵ ਸਾਗਰ ਤੋਂ, ਅਸੀਂ ਕਾਲ ਦੇ ਪੰਜੇ ਤੋਂ ਬਚ ਸਕਦੇ ਹਾਂ। ਜਿਨ ਆਤਮ ਤਤ ਨ ਚੀਨਿਆ, ਸਭ ਫੋਕਟ ਧਰਮ ਅਭੀਨਿਆ, ਕਿ ਜਿਸ ਨੇ ਉਸ ਆਤਮਿਕ ਗਿਆਨ, ਉਸ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ, ਐਵੇਂ ਧਾਰਮਿਕ ਗ੍ਰੰਥਾਂ ਨੂੰ ਦਿਨ ਰਾਤ ਪੜ੍ਹਦੇ ਹੀ ਰਹਿੰਦੇ ਹਨ, ਉਹ ਧਰਮ ਦੇ ਨਾਂ ਤੇ ਜੋ ਕੁਝ ਵੀ ਕਰ ਰਹੇ ਹਨ ਸਭ ਫੋਕਟ ਹੀ ਕਰ ਰਹੇ ਹਨ, ਸਭ ਫੋਕਟ ਧਰਮ ਅਭੀਨਿਆ। ਅੱਗੇ 699 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਭ ਕਰਮ ਧਰਮ ਹਰ ਨਾਮ ਜਪਾਹਾ, ਸਭ ਕਰਮ ਧਰਮ ਹਰ ਨਾਮ ਜਪਾਹਾ, ਕਿ ਸਭ ਤਰ੍ਹਾਂ ਦੇ ਕਰਮ ਤੇ ਸਭ ਤਰ੍ਹਾਂ ਦਾ ਧਰਮ, ਕਿ ਸਭ ਤਰ੍ਹਾਂ ਦੇ ਕਰਮ ਤੇ ਸਭ ਤੋਂ ਉੱਚਾ ਧਰਮ ਹਰੀ ਦੇ ਨਾਮ ਸਿਮਰਨ ਦੇ ਵਿੱਚ ਹੀ ਹੈ, ਹਰੀ ਦਾ ਨਾਮ ਸਿਮਰਨ ਕਰਨ ਦੇ ਵਿੱਚ ਹੈ। ਕਿ ਸਭ ਤਰ੍ਹਾਂ ਦੇ ਚੰਗੇ ਕਰਮ ਤੇ ਸਭ ਤੋਂ ਉੱਚਾ ਧਰਮ ਇੱਕ ਹਰੀ ਦਾ ਨਾਮ ਸਿਮਰਨ ਕਰਨ ਦੇ ਵਿੱਚ ਹੀ ਹੈ। ਅੱਗੇ 405 ਅੰਕ ਤੇ ਗੁਰੂ ਸਾਹਿਬ ਹੋਰ ਲਿਖਦੇ ਹਨ, ਕਰਮ ਧਰਮ ਅਨੇਕ ਕਿਰਿਆ, ਸਭ ਉੱਪਰ ਨਾਮ ਉਚਾਰ। ਕਰਮ ਧਰਮ ਅਨੇਕ ਕਿਰਿਆ, ਸਭ ਉੱਪਰ ਨਾਮ ਉਚਾਰ। ਕਿ ਅਸੀਂ ਧਰਮ ਦੇ ਨਾਂ ਤੇ ਜੋ ਵੀ ਕਰਮ ਕਰਦੇ ਹਾਂ, ਅਸੀਂ ਧਰਮ ਦੇ ਨਾਂ ਤੇ ਜੋ ਵੀ ਕੰਮ ਕਰਦੇ ਹਾਂ, ਅਨੇਕਾਂ ਤਰ੍ਹਾਂ ਦੀ ਕਿਰਿਆ ਕਰਮ ਕਰਦੇ ਹਾਂ, ਇਹਨਾਂ ਸਭ ਦੇ ਉੱਤੋਂ ਇੰਨਾ ਸਭ ਤੋਂ ਉੱਪਰ ਜੇ ਕੋਈ ਹੈ ਤਾਂ ਉਹ ਈਸ਼ਵਰ ਦਾ ਨਾਮ ਜਪਣਾ ਹੀ ਹੈ। ਸਭ ਕਰਮ ਧਰਮ ਅਨੇਕ ਕਿਰਿਆ, ਸਭ ਕਰਮ, ਸਭ ਤਰ੍ਹਾਂ ਦੇ ਧਰਮ ਤੇ ਅਨੇਕਾਂ ਤਰ੍ਹਾਂ ਦੀ ਕਿਰਿਆ ਕਰਮ ਕਰਨਾ, ਇਹਨਾਂ ਸਭ ਤੋਂ ਉੱਪਰ ਈਸ਼ਵਰ ਦਾ ਨਾਮ ਜਪਣਾ ਹੀ ਸਭ ਤੋਂ ਉੱਚਾ ਧਰਮ ਹੈ। ਸਭ ਕਰਮ ਧਰਮ ਅਨੇਕ ਕਿਰਿਆ, ਸਭ ਉੱਪਰ ਨਾਮ ਆਚਾਰ। ਅੱਗੇ 866 ਅੰਗ ਤੇ, 866 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਕਰਮ ਧਰਮ ਇਹ ਤਤ ਗਿਆਨ, ਸਾਧ ਸੰਗ ਜਪੀਏ ਹਰ ਨਾਮ। ਕਿ ਸਾਨੂੰ ਅਸਲੀ ਕਰਮ ਦਾ, ਸਾਨੂੰ ਇਸ ਸੰਸਾਰ ਤੇ ਆ ਕੇ ਆਪਣੇ ਅਸਲੀ ਕਰਮ ਦਾ, ਆਪਣੇ ਅਸਲੀ ਧਰਮ ਦਾ ਇੱਕ ਪੂਰੇ, ਸਾਨੂੰ ਇਸ ਸੰਸਾਰ ਦੇ ਉੱਤੇ ਆ ਕੇ ਆਪਣੇ ਅਸਲੀ ਕਰਮ ਦਾ, ਆਪਣੇ ਅਸਲੀ ਧਰਮ ਦਾ ਤੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਪਤਾ, ਅਤੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਪਤਾ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਤੱਤ ਗਿਆਨ, ਉਹਨਾਂ ਤੋਂ ਉਹ ਮਹਾਨ ਤੱਤ ਗਿਆਨ, ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਕੇ ਹੀ ਲੱਗਦਾ ਹੈ। ਕਰਮ ਧਰਮ ਇਹ ਤੱਤ ਗਿਆਨ, ਸਾਧ ਸੰਗ ਜਪੀਏ ਹਰ ਨਾਮ। ਸਾਡੇ ਗੁਰੂ ਸਾਹਿਬ ਜੀ 886 ਅੰਗ ਤੇ ਕਹਿੰਦੇ ਹਨ ਕਿ ਸਾਨੂੰ ਇਸ ਸੰਸਾਰ ਦੇ ਉੱਤੇ ਆ ਕੇ ਸਾਡੇ ਅਸਲੀ ਕਰਮ, ਅਸਲੀ ਧਰਮ ਅਤੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਪਤਾ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਤੱਤ ਗਿਆਨ, ਉਹ ਬ੍ਰਹਮ ਗਿਆਨ ਲੈ ਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਕੇ ਫਿਰ ਹੀ ਸਾਨੂੰ ਆਪਣੇ ਅਸਲੀ ਕਰਮ, ਧਰਮ ਤੇ ਸੱਚੇ ਨਾਮ ਦਾ ਪਤਾ ਚੱਲਦਾ ਹੈ। ਇਹ ਜੋ ਤੱਤ ਗਿਆਨ ਹੈ, ਇਹ ਜੋ ਬ੍ਰਹਮ ਗਿਆਨ ਹੈ, ਇਸ ਨੂੰ ਸਾਡੇ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਸਾਰੇ ਗ੍ਰੰਥਾਂ ਦਾ ਸਾਰ, ਤੱਤ, ਨਿਚੋੜ ਕਿਹਾ ਹੈ। ਤੇ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਤੱਤ ਗਿਆਨ, ਇਸ ਬ੍ਰਹਮ ਗਿਆਨ ਤੋਂ ਉੱਪਰ ਹੋਰ ਕੁਝ ਵੀ ਨਹੀਂ ਹੈ। ਇਸ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਹੀ ਸਾਨੂੰ ਅਸਲੀ ਕਰਮ, ਅਸਲੀ ਧਰਮ, ਅਸਲੀ ਨਾਮ ਦਾ ਪਤਾ ਚੱਲਦਾ ਹੈ। ਅੱਗੇ ਗੁਰੂ ਗੋਬਿੰਦ ਸਿੰਘ ਜੀ, ਅੱਗੇ ਗੁਰੂ ਗੋਬਿੰਦ ਸਿੰਘ ਜੀ 16 ਅੰਗ ਤੇ ਦਸਮ ਗ੍ਰੰਥ ਦੇ ਵਿੱਚ ਸਾਨੂੰ ਹੋਰ ਸਮਝਾਉਂਦੇ ਹਨ, ਸਭ ਕਰਮ ਫੋਕਟ ਜਾਣ, ਸਭ ਕਰਮ ਫੋਕਟ ਜਾਣ, ਸਭ ਧਰਮ ਨਿਹਫਲ ਮਾਨ, ਬਿਨ ਇੱਕ ਨਾਮ ਆਧਾਰ।
ਬਿਨ ਇੱਕ ਨਾਮ ਆਧਾਰ। ਸਾਡੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਦੇ ਨਾਮ ਸਿਮਰਨ ਤੋਂ ਬਿਨਾਂ, ਕਿ ਉਸ ਈਸ਼ਵਰ ਦੇ ਨਾਮ ਸਿਮਰਨ ਤੋਂ ਬਿਨਾਂ ਇਹ ਜੋ ਅਸੀਂ ਧਰਮ ਦੇ ਨਾਂ 'ਤੇ ਕੰਮ ਕਰਦੇ ਹਾਂ, ਇਹ ਸਾਰੇ ਫੋਕਟ ਹਨ, ਤੇ ਜੋ ਅਸੀਂ ਧਰਮ ਦੇ ਚੱਕਰਾਂ ਦੇ ਵਿੱਚ ਫਸੇ ਰਹਿੰਦੇ ਹਾਂ, ਉਹ ਵੀ ਸਭ ਫੋਕਟ ਹੈ। ਸਭ ਕਰਮ ਫੋਕਟ ਜਾਣ, ਸਭ ਧਰਮ ਨਿਹਫਲ ਮਾਨ। ਕਿ ਈਸ਼ਵਰ ਦੇ ਸੱਚੇ ਨਾਮ ਸਿਮਰਨ ਤੋਂ ਬਿਨਾਂ ਸਾਡੇ ਸਭ ਤਰ੍ਹਾਂ ਦੇ ਕਰਮ ਤੇ ਸਾਡਾ ਸਭ ਤਰ੍ਹਾਂ ਦਾ ਧਰਮ ਇੱਕ ਨਿਹਫਲ ਹੈ, ਇੱਕ ਨਿਹਫਲ ਹੈ। ਭਾਵ ਸਾਡਾ ਈਸ਼ਵਰ ਦੇ ਸੱਚੇ ਨਾਮ ਤੋਂ ਬਿਨਾਂ ਕੋਈ ਵੀ ਧਰਮ ਨਹੀਂ ਹੈ। ਈਸ਼ਵਰ ਦਾ ਸੱਚਾ ਨਾਮ ਜਪਣਾ ਹੀ ਅਸਲੀ ਧਰਮ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 632 ਅੰਗ ਤੇ ਲਿਖਦੇ ਹਨ, ਕਲ ਮੇ ਏਕ ਨਾਮ ਕਿਰਪਾ ਨਿਧ, ਜਿਹ ਜਪੇ ਗਤ ਪਾਵੇ। ਕਿ ਕਲਯੁਗ ਦੇ ਵਿੱਚ ਈਸ਼ਵਰ ਦਾ ਜੋ ਨਾਮ ਹੈ, ਉਹ ਹੀ ਸਾਡੇ ਉੱਤੇ ਕਿਰਪਾ ਕਰਨ ਵਾਲਾ ਹੈ। ਜੇ ਜਪੇ ਗਤ ਪਾਵੇ, ਜਿਸ ਨੂੰ ਜਪਣ ਦੇ ਨਾਲ ਸਾਡੀ ਗਤੀ ਹੋਣੀ ਹੈ। ਔਰ ਧਰਮ ਤਾਂ ਕੇ ਸਮ ਨਾਹਨ, ਔਰ ਧਰਮ ਤਾਂ ਕੇ ਸਮ ਨਾਹਨ, ਇਹ ਵਿਦ ਵੇਦ ਬਤਾਵੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦੇ ਸੱਚੇ ਨਾਮ ਤੋਂ ਬਿਨਾਂ ਜੋ ਔਰ ਧਰਮ, ਜੋ ਅਸੀਂ ਹੋਰ ਧਰਮ ਅਨੇਕਾਂ ਤਰ੍ਹਾਂ ਦੇ ਧਰਮ ਬਣਾਏ ਹੋਏ ਹਨ, ਇਹ ਜਿੰਨੇ ਵੀ ਧਰਮ ਹਨ, ਇਹ ਉਸ ਈਸ਼ਵਰ ਦੇ ਨਾਮ ਦੇ ਬਰਾਬਰ ਨਹੀਂ ਹਨ। ਔਰ ਧਰਮ ਧਰਮ ਤਾਂ ਕੇ ਸਮ ਨਾਹਿਨ, ਇਹ ਵਿਦ ਵੇਦ ਬਤਾਵੇ। ਸਾਡੇ ਤਾਂ ਜਿੰਨੇ ਵੀ ਧਾਰਮਿਕ ਗ੍ਰੰਥ ਹਨ, ਇਹ ਸਾਰੇ ਦੇ ਸਾਰੇ ਹੀ ਇਹ ਗੱਲ ਕਹਿੰਦੇ ਹਨ ਕਿ ਈਸ਼ਵਰ ਦੇ ਨਾਮ ਦੇ ਬਰਾਬਰ ਹੋਰ ਕੋਈ ਵੀ ਧਰਮ ਨਹੀਂ ਹੈ। ਭਾਵ ਈਸ਼ਵਰ ਦਾ ਨਾਮ ਸਿਮਰਨ ਕਰਨਾ ਹੀ ਸਭ ਤੋਂ ਉੱਚਾ ਧਰਮ ਹੈ। ਅੱਗੇ ਆਸਾ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਸਾਨੂੰ ਹੋਰ ਸਮਝਾਉਂਦੇ ਹਨ, ਛੋਡੀ ਲੇ ਪਖੰਡਾ, ਨਾਮ ਲਈਏ ਜਾਏ ਤਰੰਦਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਧਰਮ ਦੇ ਨਾਂ ਤੇ ਐਵੇਂ ਕਿਉਂ ਕਈ ਤਰ੍ਹਾਂ ਦੇ ਪਖੰਡਾਂ ਦੇ ਵਿੱਚ, ਕਈ ਤਰ੍ਹਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਪਿਆ ਹੋਇਆ ਹੈ? ਕਿ ਹੇ ਇਨਸਾਨ, ਤੂੰ ਐਵੇਂ ਧਰਮ ਦੇ ਨਾਂ ਤੇ ਕਈ ਤਰ੍ਹਾਂ ਦੇ ਪਖੰਡਾਂ ਦੇ ਵਿੱਚ, ਕਈ ਤਰ੍ਹਾਂ ਦੇ ਕਰਮਾਂ ਕਾਂਡਾਂ ਦੇ ਵਿੱਚ, ਕਈ ਤਰ੍ਹਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਪਿਆ ਹੋਇਆ ਹੈ। ਨਾਮ ਲਈਏ ਜਾਏ ਤਰੰਦਾ। ਉਹ ਈਸ਼ਵਰ ਦਾ ਜੋ ਸੱਚਾ ਨਾਮ ਹੈ, ਜੋ ਈਸ਼ਵਰ ਦਾ ਸੱਚਾ ਨਾਮ ਹੈ, ਜੋ ਕਿ ਸਾਰੇ ਧਾਰਮਿਕ ਗ੍ਰੰਥਾਂ ਦਾ ਸਾਰ ਹੈ, ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਨ ਦੇ ਨਾਲ ਹੀ, ਉਸ ਸੱਚੇ ਨਾਮ ਦਾ ਸਿਮਰਨ ਕਰਨ ਦੇ ਨਾਲ ਹੀ ਇਸ ਸੰਸਾਰ, ਇਸ ਭਵਜਲ ਤੋਂ ਪਾਰ ਹੋਇਆ ਜਾਂਦਾ ਹੈ। ਛੋਡੀ ਲੈ ਪਖੰਡਾ, ਨਾਮ ਲਈਏ ਜਾਏ ਤਰੰਦਾ। ਸਾਡੇ ਗੁਰੂ ਸਾਹਿਬ ਜੀ ਆਸਾ ਦੀ ਵਾਰ ਦੇ ਵਿੱਚ ਗੁਰੂ ਨਾਨਕ ਜੀ ਲਿਖਦੇ ਹਨ ਕਿ ਹੇ ਇਨਸਾਨ, ਤੂੰ ਧਰਮ ਦੇ ਨਾਂ ਤੇ ਕਿਉਂ ਐਵੇਂ ਅਨੇਕਾਂ ਤਰ੍ਹਾਂ ਦੇ ਵਹਿਮਾਂ ਭਰਮਾਂ, ਕਰਮਾਂ ਕਾਂਡਾਂ, ਪਖੰਡਾਂ, ਕਰਮਾਂ ਕਾਂਡਾਂ, ਪਖੰਡਾਂ ਅਤੇ ਭਰਮਾਂ ਦੇ ਵਿੱਚ ਫਸਿਆ ਹੋਇਆ ਹੈ। ਤੈਨੂੰ ਉਸ ਈਸ਼ਵਰ ਦੇ ਸੱਚੇ ਨਾਮ ਦੇ ਨਾਲ ਹੀ, ਤੇਰਾ ਉਸ ਈਸ਼ਵਰ ਦੇ ਸੱਚੇ ਨਾਮ ਦੇ ਨਾਲ ਹੀ ਛੁਟਕਾਰਾ ਹੋਣਾ ਹੈ। ਨਾਮ ਲਈਏ ਜਾਏ ਤਰੰਦਾ, ਜੇਕਰ ਇਸ ਸੰਸਾਰ ਦੇ ਉੱਤੋਂ ਤਰਨਾ ਹੈ ਤਾਂ ਉਸ ਈਸ਼ਵਰ ਦੇ ਸੱਚੇ ਨਾਮ ਦੇ ਨਾਲ ਹੀ ਤਰਿਆ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸੰਤ, ਸਾਧੂ, ਸਤਿਗੁਰੂ, ਬ੍ਰਹਮ ਗਿਆਨੀ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਸ਼ਬਦ ਲੈ ਕੇ, ਉਹਨਾਂ ਤੋਂ ਉਹ ਸੱਚਾ ਨਾਮ ਸ਼ਬਦ ਲੈ ਕੇ ਉਸ ਨਾਮ ਦਾ ਸਿਮਰਨ ਕਰਨਾ ਹੈ, ਉਸ ਨਾਮ ਦਾ ਸਿਮਰਨ ਕਰਨਾ ਹੈ। ਸਾਡੇ ਮਹਾਨ ਗੁਰੂਆਂ ਨੇ ਸੱਚੇ ਨਾਮ ਸਿਮਰਨ ਨੂੰ ਹੀ ਸਭ ਤੋਂ ਉੱਚਾ ਧਰਮ ਕਿਹਾ ਹੈ। ਸਾਡੇ ਮਹਾਨ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਉਸ ਸੱਚੇ ਨਾਮ ਸਿਮਰਨ ਨੂੰ ਹੀ ਸਭ ਤੋਂ ਉੱਚਾ ਧਰਮ ਕਿਹਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।